ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਚੜ੍ਹਦੀ ਕਲਾ 'ਚ ਹੀ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਕਹਾਣੀ ਵੀ ਸੱਚੀ ਕਹਾਣੀ ਹੈ, ਸੋ ਮਾਣੋ ਆਨੰਦ ਫਿਰ ਸੱਚੀ ਕਹਾਣੀ ਦਾ। ਕਰਤਾਰ ਸਿਉਂ ਵਧੀਆ ਲੈਂਡਲੋਰਡ ਬੰਦਾ ਸੀ, ਮੰਨੀ ਦੰਨੀ ਦਾ, ਆਪਦੇ ਪਿੰਡ 'ਚ ਤਾਂ ਹੈਗਾ ਹੀ ਸੀ, ਆਲੇ ਦੁਆਲੇ ਵੀ ਜਾਣੀ ਉਹਦੀ ਵਧੀਆ ਚੜ੍ਹਤ ਸੀ ਪਿੰਡਾਂ 'ਚ। ਤਾਂ ਉਹਦੇ ਇੱਕ ਬੇਟਾ ਸੀ ਰਿੱਕੀ, ਇੱਕ ਕਮਲ ਧੀ ਸੀ ਛੋਟੀ। ਤਾਂ ਹੁਣ ਦੋਵੇਂ ਬੱਚੇ ਪੜ੍ਹਦੇ ਨੇ, ਜਵਾਨ ਹੋ ਗਏ ਤਾਂ ਉਹ ਕਾਲਜ 'ਚ ਜਾ ਰਹੇ ਨੇ। ਜਦੋਂ ਉਹਦੇ ਬੇਟੇ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ ਕਾਲਜ ਦੀ, ਤਾਂ ਉਹ ਸੋਚਦਾ ਵੀ ਚਲੋ ਹੁਣ ਆਪਦੇ ਪੁੱਤ ਦਾ ਵਿਆਹ ਕਰ ਲਾਂ, ਵੀ ਫੇਰ ਕਮਲ ਦੀ ਵਾਰੀ ਆਜੂ, ਇਹ ਪੜ੍ਹ ਹਟੀ ਜਦੋਂ। ਜਿਹੜੀ ਕਮਲ ਹੁੰਦੀ ਆ, ਉਹ ਕੁੜੀ ਦਾ ਆਪਦੇ ਕਾਲਜ ਦੇ ਵਿੱਚ ਨਾਲ ਪੜ੍ਹਦੇ ਮੁੰਡੇ ਦੇ ਨਾਲ ਹੀ ਉਹਦਾ ਵਧੀਆ ਦੋਸਤਾਂ ਦੀ ਤਰ੍ਹਾਂ ਰਹਿੰਦੇ ਨੇ ਉਹ 4 ਸਾਲ। ਉਹ ਜਾਣੀ ਕਿ ਸਹੇਲੀਆਂ ਵਾਂਗੂ ਇੱਕ ਦੂਜੇ ਨਾਲ ਰਹਿੰਦੇ ਨੇ ਦੋਵੇਂ। ਅਤੇ ਕਮਲ ਸੋਚਦੀ ਹੈ ਵੀ ਮੇਰੇ ਘਰ ਦੇ ਵਿਆਹ ਤਾਂ ਕਰਨਗੇ ਹੀ, ਵੀ ਹੋਵਾਂ ਨਾ ਤਾਂ ਇਸੇ ਮੈਂ ਦੱਸ ਮੇਰੇ ਭਰਾ ਨੂੰ ਕਹੂੰ ਵੀ ਮੇਰਾ ਤਾਂ ਇਸ ਮੁੰਡੇ ਨਾਲ ਵਿਆਹ ਕਰ ਦਿਉ। ਤਾਂ ਹੁਣ ਜਦੋਂ ਕਮਲ ਦੇ ਭਰਾ ਦੀ ਚੱਲਦੀ ਹੈ ਗੱਲ ਉੱਧਰ ਵਿਆਹ ਦੀ, ਕਮਲ ਉਹਨੂੰ ਕਹਿਣ ਲੱਗੀ ਵੀ ਵੀਰੇ, ਮੈਂ ਚਾਹੁੰਦੀ ਹਾਂ ਵੀ ਤੂੰ ਮੇਰੇ ਪਸੰਦ ਦੀ ਕੁੜੀ ਲਵੇਂ, ਵੀ ਤੂੰ ਨਾ ਦੇਖੀਂ, ਮੈਂ ਦੇਖ ਕੇ ਆਉਂਗੀ। ਉਹ ਕਹਿੰਦਾ ਵੀ ਚੱਲ ਠੀਕ ਹੈ, ਕਹਿੰਦਾ ਮੈਂ ਤੇਰੇ ਪਸੰਦ ਦੀ ਕੁੜੀ ਲਊਂਗਾ। ਕਹਿੰਦਾ ਪਰ ਇੱਕ ਇਹ ਵੀ ਸ਼ਰਤ ਲਾ ਵੀ ਜਦੋਂ ਤੂੰ ਤੇਰੇ ਵਾਸਤੇ ਮੁੰਡਾ ਪਸੰਦ ਕਰਨਾ ਹੋਊ, ਉਹ ਮੈਂ ਕਰੂੰਗਾ। ਉਹ ਕਹਿੰਦੀ ਵੀ ਚੱਲ ਠੀਕ ਹੈ। ਹੁਣ ਜੀ ਦੱਸ ਪੈਂਦੀ ਹੈ ਤਾਂ ਉਹ ਕਮਲ ਆਪਦੀ ਭਰਜਾਈ ਨੂੰ ਦੇਖ ਕੇ ਆਉਂਦੀ ਹੈ, ਉਹਨੂੰ ਪਸੰਦ ਆਉਂਦੀ ਹੈ। ਫਿਰ ਉਹ ਆਪਦੀ ਮਾਂ ਨੂੰ ਲਿਜਾਂਦੀ ਹੈ, ਪਿਓ ਨੂੰ ਸ਼ਗਨ ਪਾ ਕੇ ਆਉਂਦੇ ਨੇ। ਤਾਂ ਉਹ ਫਿਰ ਬੜਾ ਖੁਸ਼ ਹੁੰਦਾ ਉਹਦਾ ਭਰਾ ਜਿਹੜਾ ਰਿੱਕੀ, ਵੀ ਤੈਂ ਵਧੀਆ ਕਰੀ ਹੈ ਚੋਣ ਆਪਦੀ ਭਾਬੀ ਦੀ, ਵੀ ਮੈਂ ਬਹੁਤ ਖੁਸ਼ ਹਾਂ। ਚਲੋ ਹੁਣ ਉਹਨਾਂ ਦਾ ਵਿਆਹ ਹੁੰਦਾ, ਵਿਆਹ ਧਰਿਆ। ਜਿਸ ਦਿਨ ਵਿਆਹ ਹੋਣਾ ਹੁੰਦਾ ਉਹਦੇ ਭਰਾ ਦਾ, ਤਾਂ ਕਮਲ ਆਪਦੀਆਂ ਤਿੰਨ ਚਾਰ ਸਹੇਲੀਆਂ ਨੂੰ ਬੁਲਾਉਂਦੀ ਹੈ ਵਿਆਹ 'ਤੇ। ਉਹਨਾਂ ਨੂੰ ਕਹਿੰਦੀ ਹੈ ਵੀ ਤੁਸੀਂ 3-4 ਦਿਨ ਮੇਰੇ ਘਰੇ ਹੀ ਰਹੋ, ਵੀ ਮੈਨੂੰ ਇਕੱਲੀ ਨੂੰ ਸਹਾਰਾ ਜਿਹਾ ਰਹੂਗਾ, ਵੀ ਆਪਾਂ ਖੁਸ਼ੀਆਂ ਖੇਡਾਂ ਨੱਚਾਂਗੇ, ਵਧੀਆ ਭੰਗੜੇ ਗਿੱਧੇ ਪਾਵਾਂਗੀਆਂ, ਵਿਆਹ 'ਚ ਨੱਚਾਂ ਟੱਪਾਂਗੇ। ਤਾਂ ਉਹ ਕੁੜੀਆਂ ਤਿੰਨ ਜਾਂ ਚਾਰ ਸਹੇਲੀਆਂ ਹੁੰਦੀਆਂ ਨੇ ਉਹਦੀਆਂ, ਉਹ ਵਿਆਹ 'ਚ ਆਉਂਦੀਆਂ ਨੇ। ਚਲੋ, ਵਿਆਹ ਵਾਲੇ ਦਿਨ ਸਵੇਰੇ ਸਵੇਰੇ ਪਾਰਲਰ 'ਚ ਜਾ ਕੇ ਤਿਆਰ ਹੁੰਦੀਆਂ ਨੇ ਕੁੜੀਆਂ। ਜਿਹੜਾ ਪੈਲਸ ਕੀਤਾ ਹੁੰਦਾ ਉਹ ਉਹਨਾਂ ਦੇ ਪਿੰਡ ਤੋਂ ਨੇੜੇ ਹੀ ਹੁੰਦਾ, ਬਹੁਤੀ ਦੂਰ ਨਹੀਂ ਹੁੰਦਾ। ਜਦੋਂ ਬਰਾਤ ਪੈਲਸ 'ਚ ਜਾਂਦੀ ਹੈ ਤਾਂ ਚਾਹ ਪਾਣੀ ਪੀਂਦੇ ਨੇ ਲੋਕ। ਜਿਹੋ ਜਿਹਾ ਵਿਆਹ ਦਾ ਮਾਹੌਲ ਹੁੰਦਾ, ਕੋਈ ਖਾਣ ਪੀਣ 'ਤੇ ਲੱਗਿਆ, ਕੋਈ ਨੱਚਣ ਟੱਪਣ 'ਤੇ ਲੱਗਿਆ, ਕੋਈ ਕਿਸੇ ਪਾਸੇ ਦਾਰੂ ਪੀ ਜਾਂਦੇ ਨੇ। ਜਿਹੜੇ ਪਿਆਕੜ ਹੁੰਦੇ ਨੇ, ਉਹ ਸਵੇਰੇ ਹੀ ਲੱਗ ਜਾਂਦੇ ਨੇ। ਜਾਣੀ ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਨੇ ਉੱਥੇ। ਤਾਂ ਇੱਧਰੋਂ ਕਮਲ ਅਤੇ ਉਹਦੀਆਂ ਸਹੇਲੀਆਂ ਅਤੇ ਉਹਦਾ ਭਰਾ ਅਤੇ ਭਰਜਾਈ ਵੀ, ਇੱਕ ਟੇਬਲ ਹੁੰਦਾ ਵੀ ਲੱਗਿਆ ਹੋਇਆ, ਉਹਦੇ 'ਤੇ ਉਹ ਉੱਥੇ ਚਾਹ ਪੀਂਦੇ ਨੇ ਬੈਠੇ। ਤਾਂ ਉਹਦੀ ਇੱਕ ਸਹੇਲੀ ਆ ਕੇ ਉਹਦੇ ਕੰਨ ਵਿੱਚ ਕੋਈ ਗੱਲ ਕਹਿੰਦੀ ਹੈ ਕਮਲ ਦੇ। ਨਾਲ ਦੀ ਨਾਲ ਕਮਲ ਦਾ ਚਿਹਰਾ ਗੁੱਸੇ 'ਚ ਹੋ ਜਾਂਦਾ। ਉਹਦਾ ਭਰਾ ਉਹਨੂੰ ਦੇਖ ਕੇ ਕਹਿੰਦਾ, ਕਮਲ, ਕੀ ਗੱਲ? ਕਹਿੰਦਾ, ਹੁਣ ਤਾਂ ਤੂੰ ਇੰਨੀ ਖੁਸ਼ ਬੈਠੀ ਸੀ, ਕਹਿੰਦਾ, ਹੁਣ ਤੈਨੂੰ ਐਂ ਲੱਗਦਾ ਜਿਵੇਂ ਗੁੱਸਾ ਚੜ੍ਹ ਗਿਆ। ਉਹ ਕਹਿੰਦੀ, ਨਹੀਂ ਵੀਰੇ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਕਹਿੰਦਾ ਵੀ ਨਹੀਂ, ਗੱਲ ਤਾਂ ਹੈਗੀ ਹੈ, ਵੀ ਮੈਂ ਤੈਨੂੰ ਰੋਜ਼ ਹੀ ਜਾਣਦਾ, ਵੀ ਤੂੰ ਦੱਸ ਮੈਨੂੰ ਕੀ ਗੱਲ ਹੈ। ਉਹ ਕਹਿੰਦੀ, ਨਹੀਂ ਵੀਰੇ, ਤੁਸੀਂ ਇੰਜੋਏ ਕਰੋ, ਕਹਿੰਦੀ, ਚਾਹ ਪਾਣੀ ਪੀਓ ਆਪਾਂ, ਵੀ ਇਹੋ ਜਿਹੀ ਕੋਈ ਗੱਲ ਨਹੀਂ ਜਿਹੜੀ ਵੀ ਕੋਈ ਗਲਤ ਗੱਲ ਹੋਵੇ ਜਾਂ ਤੈਨੂੰ ਦੱਸਣ ਵਾਲੀ ਹੋਵੇ। ਚਲੋ ਜੀ, ਉਹ ਚਾਹ ਪਾਣੀ ਪੀਂਦੇ ਨੇ। ਉਸ ਤੋਂ ਵਿਆਹ ਬਾਅਦ ਵਿਆਹ ਹੁੰਦਾ। ਵਿਆਹ ਹੋ ਕੇ ਜਦੋਂ ਉਹ ਆਪਦੀਆਂ ਸਹੇਲੀਆਂ ਨੂੰ ਪਰਾਂ ਨੂੰ ਲਿਜਾਂਦੀ ਹੈ, ਉਹਨਾਂ ਨੂੰ ਜਾ ਕੇ ਪੁੱਛਦੀ ਹੈ, ਕਹਿੰਦੀ, ਸੱਚ ਦੱਸਿਓ ਵੀ ਤੁਸੀਂ ਮਨਵੀਰ ਨੂੰ ਕਿਹਨੇ ਬੁਲਾਇਆ ਵਿਆਹ 'ਚ? ਉਹ ਕਹਿੰਦੀਆਂ ਵੀ ਤੇਰੇ ਭਰਾ ਦਾ ਵਿਆਹ, ਅਸੀਂ ਕਿਉਂ ਬੁਲਾਵਾਂਗੇ ਮਨਵੀਰ ਨੂੰ ਵਿਆਹ 'ਚ, ਵੀ ਤੂੰ ਬੁਲਾ ਸਕਦੀ ਐ। ਉਹ ਕਹਿੰਦੀ, ਮੈਂ ਤਾਂ ਉਹਨੂੰ ਬੁਲਾਇਆ ਨਹੀਂ ਜਾਣ ਕੇ, ਵੀ ਮੈਂ ਤਾਂ ਨਹੀਂ ਬੁਲਾਇਆ ਵੀ ਕੱਲ੍ਹ ਨੂੰ ਜਦੋਂ ਮੈਂ ਕਹੂੰਗੀ ਵੀ ਮੇਰਾ ਇਸ ਮੁੰਡੇ ਨਾਲ ਵਿਆਹ ਕਰ ਦਿਉ, ਤਾਂ ਮੇਰੇ ਘਰ ਦੇ ਜਾਂ ਮੇਰੇ ਰਿਸ਼ਤੇਦਾਰ ਜਾਂ ਆਂਢੀ ਗੁਆਂਢੀ ਇਹ ਕਹਿਣਗੇ ਵੀ ਇਹ ਤਾਂ ਉਹੀ ਮੁੰਡਾ ਜਿਹੜਾ ਵਿਆਹ 'ਚ ਸੀ, ਵੀ ਇਹਦਾ ਮਤਲਬ ਇਹਨਾਂ ਦੀ ਕੁੜੀ ਦੀ ਕੋਈ ਗੱਲਬਾਤ ਸੀ। ਉਹ ਇਸ ਕਰਕੇ ਮਨਵੀਰ ਨੂੰ, ਕਿਉਂਕਿ ਉਹਦਾ ਇੰਨਾ ਨੇੜੇ ਦਾ ਦੋਸਤ ਹੋਵੇ ਅਤੇ ਉਹਨੂੰ ਵਿਆਹ 'ਚ ਨਾ ਬੁਲਾਵੇ, ਸਹੇਲੀਆਂ ਵਰਗਾ ਮੁੰਡਾ ਉਹ।
ਤਾਂ ਕਹਿੰਦੀ, ਮੈਂ ਤਾਂ ਇਸ ਕਰਕੇ ਨਹੀਂ ਬੁਲਾਇਆ। ਉਹ ਕਹਿੰਦੀਆਂ ਵੀ ਸਾਨੂੰ ਨਹੀਂ ਪਤਾ। ਚਲੋ ਜੀ, ਵਿਆਹ ਹੋ ਗਿਆ, ਚਲੇ ਗਏ ਘਰਾਂ ਨੂੰ। ਹੁਣ 2-4 ਦਿਨ ਬਾਅਦ ਜਦੋਂ ਕਮਲ ਜਾਂਦੀ ਹੈ ਕਾਲਜ, ਤਾਂ ਉਹ ਮਨਵੀਰ ਮੁੰਡਾ ਉਹਨੂੰ ਮਿਲਦਾ। ਉਹਨੂੰ ਪੁੱਛਦਾ, ਕਹਿੰਦਾ, ਕਮਲ, ਤੇਰੇ ਭਰਾ ਦਾ ਵਿਆਹ ਵਧੀਆ ਹੋ ਗਿਆ? ਉਹਨੂੰ ਗੁੱਸੇ ਨਾਲ ਕਹਿੰਦੀ, ਖਬਰਦਾਰ ਜੇ ਮੈਨੂੰ ਅੱਜ ਤੋਂ ਬੁਲਾਇਆ। ਉਹ ਕਹਿੰਦਾ, ਕੀ ਗੱਲ, ਇਹੋ ਜਿਹੀ ਕੀ ਗੱਲ ਹੋ ਗਈ? ਕਹਿੰਦੀ, ਜੋ ਵੀ ਗੱਲ ਹੋ ਗਈ ਤੈਨੂੰ ਸਾਰੀ ਪਤਾ ਹੈ। ਉਹ ਕਹਿੰਦਾ, ਮੈਨੂੰ ਤਾਂ ਕੁਛ ਨਹੀਂ ਪਤਾ। ਕਹਿੰਦੀ, ਬਸ ਮੈਂ ਤੈਨੂੰ ਕਹਿ ਤਾ ਨਾ ਵੀ ਅੱਜ ਤੋਂ ਬਾਅਦ ਮੈਨੂੰ ਨਾ ਬੁਲਾਈਂ ਤੂੰ, ਮੇਰੀ ਜ਼ਿੰਦਗੀ ਤੋਂ ਦੂਰ ਹੋ ਜਾ। ਉਹ ਕਹਿੰਦਾ, ਪੱਕੀ ਗੱਲ ਹੈ? ਕਹਿੰਦੀ, ਹਾਂ, ਪੱਕੀ ਗੱਲ ਹੈ। ਤਾਂ ਉਸ ਤੋਂ ਬਾਅਦ ਉਹ ਮੁੰਡਾ ਉਹਨੂੰ ਕਾਲਜ ਵਿੱਚ ਕਦੇ ਨਹੀਂ ਦਿਸਿਆ। ਉਹ 4 ਸਾਲ ਕਾਲਜ 'ਚ ਹੋਰ ਪੜ੍ਹਦੀ ਹੈ, ਪਰ ਉਹ ਮੁੰਡਾ ਨਹੀਂ ਉਹਨੂੰ ਮਿਲਿਆ ਕਦੇ। ਫਿਰ ਉਹ ਉਹਦਾ ਨੰਬਰ ਵੀ ਬਹੁਤ ਦੁਬਾਰਾ ਉਹ ਸੋਚਦੀ ਆ ਵੀ ਮੈਂ ਗਲਤ ਕੰਮ ਕਰਿਆ, ਵੀ ਮੈਂ ਉਹਨੂੰ ਪੁੱਛਣਾ ਤਾਂ ਸੀ ਵੀ ਤੂੰ ਕਿਵੇਂ ਆਇਆ ਫਿਰ ਵਿਆਹ 'ਚ, ਜਦੋਂ ਮੈਂ ਤਾਂ ਤੈਨੂੰ ਬੁਲਾਇਆ ਨਹੀਂ। ਹੁਣ ਉਹ ਝੁਰਦੀ ਹੈ ਇਸ ਗੱਲ ਤੋਂ। ਉਹਨੂੰ ਫੋਨ ਕਰਦੀ ਹੈ ਤਾਂ ਉਹਦਾ ਨੰਬਰ ਨਹੀਂ ਲੱਗਦਾ ਮੁੰਡੇ ਦਾ। ਅਤੇ ਫਿਰ ਉਹ ਸੋਚਦੀ ਹੈ ਵੀ ਹੋ ਸਕਦਾ ਉਹਨੇ ਮੈਨੂੰ ਬਲੋਕ ਕਰਤਾ ਹੋਵੇ। ਚਲੋ, ਉਹਦੇ 4 ਸਾਲ ਲੰਘ ਜਾਂਦੇ ਨੇ ਵੀ। ਜਦੋਂ 4 ਸਾਲ ਲੰਘ ਗਏ ਤਾਂ ਫਿਰ ਉਹ ਘਰੇ ਬਹਿ ਜਾਂਦੀ ਹੈ ਪੜ੍ਹਾਈ ਕਰਕੇ। ਤਾਂ ਆਪਦੇ ਭਰਾ ਨੂੰ ਕਹਿਣ ਲੱਗੀ ਵੀ ਵੀਰੇ, ਵੀ ਮੈਂ ਬਾਹਰ ਜਾਣਾ ਚਾਹੁੰਦੀ ਹਾਂ। ਉਹ ਕਹਿੰਦਾ, ਦੇਖ ਕਮਲ, ਵੀ ਮੈਂ ਨਹੀਂ ਚਾਹੁੰਦਾ ਵੀ ਤੈਨੂੰ ਅਸੀਂ ਆਈਲਟਸ ਕਰਾ ਕੇ ਬਾਹਰ ਭੇਜੀਏ ਇਕੱਲੀ ਨੂੰ, ਵੀ ਮੈਨੂੰ ਪਤਾ ਬਾਹਰ ਕੀ ਹਾਲਾਤ ਨੇ, ਇਸ ਲਈ ਅਸੀਂ ਤੇਰੇ ਵਾਸਤੇ ਮੁੰਡਾ ਹੀ ਬਾਹਰਲਾ ਲੱਭ ਲਾਂਗੇ ਕੋਈ। ਉਹ ਕਹਿੰਦੀ ਵੀ ਚਲੋ ਐਂ ਕਰ ਲਿਓ, ਠੀਕ ਹੈ, ਵੀ ਮੈਂ ਬਾਹਰ ਸੈੱਟ ਹੋਣਾ ਚਾਹੁੰਦੀ ਹਾਂ। ਹੁਣ ਜੀ 2 ਸਾਲ ਹੋਰ ਲੰਘ ਜਾਂਦੇ ਨੇ, ਤਾਂ ਉਹ ਟਰਾਈਆਂ ਮਾਰਦੇ ਨੇ ਇੱਕ ਦੂਜੇ ਨੂੰ, ਜਾਣ ਪਛਾਣ ਵਾਲਿਆਂ ਨੂੰ ਕਹਿੰਦੇ ਨੇ। ਅਤੇ ਉਹਦੀ ਭਰਜਾਈ ਹੁੰਦੀ ਹੈ ਜਿਹੜੀ ਕਮਲ ਦੀ, ਉਹਦੀ ਇੱਕ ਸਹੇਲੀ ਹੁੰਦੀ ਹੈ, ਉਹ ਉਹਨੂੰ ਵੀ ਕਹਿੰਦੀ ਹੈ, ਉਹਦਾ ਭਰਾ ਹੁੰਦਾ ਉਹ ਮੁੰਡਾ ਮਨਵੀਰ, ਅਤੇ ਉਹ ਸਾਰਾ ਕੁਛ ਆਪਦੀ ਭੈਣ ਨੂੰ ਦੱਸ ਦਿੰਦਾ ਮੁੰਡਾ ਵੀ ਮੇਰਾ ਐਂ ਕਰਕੇ ਉਸ ਕੁੜੀ ਨਾਲ ਬਹੁਤ ਪਿਆਰ ਸੀ, ਵੀ ਅਸੀਂ ਚਾਹੁੰਦੇ ਸੀ ਅਸੀਂ ਵਿਆਹ ਆਪਾਂ ਕਰਾਵਾਂਗੇ, ਵੀ ਪਤਾ ਨਹੀਂ ਉਹ ਆਪਦੇ ਭਰਾ ਦੇ ਵਿਆਹ ਵੇਲੇ ਕਿਹੜੀ ਗੱਲੋਂ ਮੇਰੇ ਨਾਲ ਰੁੱਸ ਗਈ, ਅਤੇ ਵੀ ਮੈਨੂੰ ਸਮਝ ਨਹੀਂ ਆਈ ਅੱਜ ਤੱਕ ਉਹਦੀ। ਤਾਂ ਹੁਣ ਉਸ ਤੋਂ ਬਾਅਦ ਉਹਦੀ ਭਰਜਾਈ ਨੂੰ ਪਤਾ ਲੱਗ ਜਾਂਦਾ, ਕਿਉਂਕਿ ਉਹਦੀ ਸਹੇਲੀ ਉਹਨੂੰ ਸਾਰਾ ਕੁਛ ਦੱਸਦੀ ਹੈ। ਤਾਂ ਇੱਧਰ ਜਦੋਂ ਉਹ ਪੁੱਛਦੀ ਹੈ ਕਮਲ ਨੂੰ ਵੀ ਕਮਲ, ਤੂੰ ਉਦਾਸ ਕਿਉਂ ਰਹਿੰਦੀ ਹੈ, ਕਿਉਂਕਿ ਉਹ ਉਦਾਸ ਰਹਿੰਦੀ ਹੈ। ਉਹ ਕਹਿ ਦਿੰਦੀ ਆ ਵੀ ਨਹੀਂ ਭਾਬੀ, ਠੀਕ ਆ ਮੈਂ, ਕੋਈ ਉਦਾਸ ਨਹੀਂ। ਉਹ ਉਹਨੂੰ ਹਰ ਸਮੇਂ ਪੁੱਛਦੀ ਰਹਿੰਦੀ ਹੈ ਥੋੜ੍ਹੇ ਜਿਹੇ ਦਿਨਾਂ ਬਾਅਦ, ਕਮਲ ਤੂੰ ਉਦਾਸ ਕਿਉਂ ਰਹਿੰਦੀ ਹੈ, ਵੀ ਕੋਈ ਗੱਲ ਹੈ ਮੈਨੂੰ ਦੱਸ ਦੇ। ਉਹ ਕਹਿੰਦੀ ਹੈ ਨਹੀਂ ਭਾਬੀ, ਇਹੀ ਜਿਹੀ ਨਹੀਂ ਕੋਈ ਗੱਲ, ਮੈਂ ਠੀਕ ਹਾਂ। ਕਿਉਂਕਿ ਉਹਦੀ ਭਾਬੀ ਨੂੰ ਹੁਣ ਪਤਾ ਹੁੰਦਾ ਇਹ ਗੱਲ ਦਾ ਵੀ ਇਹ ਉਸ ਮੁੰਡੇ ਨੂੰ ਪਿਆਰ ਕਰਦੀ ਸੀ, ਜਿਹੜੀ ਮੇਰੀ ਸਹੇਲੀ ਦਾ ਭਰਾ ਹੈ ਮਨਵੀਰ, ਵੀ ਇਹ ਇਕੱਠੇ ਪੜ੍ਹਦੇ ਸੀ, ਵੀ ਉਹ ਹੁਣ ਇਹਨੂੰ ਮਿਲਿਆ ਨਹੀਂ, 6 ਸਾਲ ਲੰਘ ਜਾਂਦੇ ਨੇ, ਵੀ ਇਹ ਤਾਂ ਉਦਾਸ ਰਹਿੰਦੀ ਹੈ। ਪਰ ਉਹਦੀ ਹਿੰਮਤ ਨਹੀਂ ਸੀ ਪੈਂਦੀ ਉਹਨੂੰ ਪੁੱਛਣ ਦੀ ਵੀ ਕੀ ਆਹ ਗੱਲ ਹੈ ਵਿੱਚੋਂ, ਉਹ ਡਰਦੀ ਹੁੰਦੀ ਉਹ ਤੋਂ, ਕਿਉਂਕਿ ਰਿੱਕੀ ਨੇ, ਉਹਦੇ ਪਤੀ ਨੇ ਉਹਨੂੰ ਦੱਸਤਾ ਸੀ ਵਿਆਹ ਕੇ ਆਈ ਤੋਂ ਬਾਅਦ ਵੀ ਮੇਰੀ ਭੈਣ ਕਮਲ ਬਹੁਤ ਗੁੱਸੇਖੋਰ ਆ, ਵੀ ਇਹਦੇ ਨਾਲ ਕਦੇ ਕੋਈ ਪੰਗਾ ਨਾ ਲਈਂ, ਇਹ ਤਾਂ ਫਿਰ ਜਿੱਦੀ ਬਹੁਤ ਆ, ਵੀ ਇਹ ਮੰਨਦੀ ਨਹੀਂ ਛੇਤੀ ਛੇਤੀ। ਇਸ ਕਰਕੇ ਉਹਦੀ ਭਾਬੀ ਨੇ ਉਹਦੇ ਕੋਲ ਕਦੇ ਕੋਈ ਗੱਲ ਨਹੀਂ ਕੀਤੀ ਸੀ। ਤਾਂ ਹੁਣ ਜਦੋਂ 6 ਸਾਲ ਬਾਅਦ ਉਹ ਕੁੜੀ ਨੇ ਇਹਨੂੰ ਕਿਹਾ, ਆਪਦੀ ਸਹੇਲੀ ਨੂੰ, ਜਾਣੀ ਕਿ ਕਮਲ ਦੀ ਭਾਬੀ ਨੂੰ, ਵੀ ਮੇਰਾ ਭਰਾ ਬਾਹਰੋਂ ਆਇਆ। ਤਾਂ ਉਹ ਫਿਰ ਆਪਦੇ ਪਤੀ ਨੂੰ ਦੱਸਦੀ ਹੈ, ਰਿੱਕੀ ਨੂੰ, ਵੀ ਮੇਰੀ ਸਹੇਲੀ ਦਾ ਭਰਾ ਆਇਆ ਬਾਹਰੋਂ। ਉਹ ਦੱਸਦੀ ਕੁਛ ਨਹੀਂ ਵਿੱਚੋਂ ਗੱਲ, ਵੀ ਉਹ ਬਾਹਰੋਂ ਆਇਆ, ਵੀ ਉਹ ਆਪਣੀ ਕੁੜੀ ਬਾਹਰ ਜਾਣ ਨੂੰ ਕਹਿੰਦੀ ਹੈ ਕਮਲ, ਵੀ ਆਪਾਂ ਕਿਉਂ ਨਾ ਉਹ ਮੁੰਡੇ ਨੂੰ ਦੇਖ ਲਈਏ, ਨਾਲੇ ਜਾਣ ਪਛਾਣ ਹੈ ਸਾਰੀ, ਵੀ ਸਾਡਾ ਉੱਧਰ ਉੱਧਰ ਹੀ ਵਧੀਆ ਘਰ ਵਾਲਾ ਕੰਮ ਹੈ। ਤਾਂ ਹੁਣ ਉਹ ਮੁੰਡਾ ਦੇਖਦੇ ਨੇ, ਰਿੱਕੀ ਅਤੇ ਉਹਦਾ ਫਾਦਰ ਮੁੰਡਾ ਦੇਖਣ ਜਾਂਦੇ ਨੇ, ਉਹਨਾਂ ਨੂੰ ਮੁੰਡਾ ਪਸੰਦ ਆ ਜਾਂਦਾ। ਪਸੰਦ ਆਉਂਦਾ ਤਾਂ ਉਹ ਦਿਨ ਰੱਖੇ ਆਉਂਦੇ ਨੇ ਕੁੜੀ ਦਿਖਾਉਣ ਦਾ। ਇੱਧਰੋਂ ਆਪਦੀ ਭੈਣ ਨੂੰ ਕਹਿੰਦਾ ਰਿੱਕੀ, ਕਹਿੰਦਾ ਵੀ ਤੈਨੂੰ ਕੋਈ ਫੋਟੋ ਨਹੀਂ ਦਿਖਾਉਣੀ ਅਸੀਂ ਮੁੰਡੇ ਦੀ, ਵੀ ਤੈਂ ਆਪਦੀ ਭਾਬੀ ਪਸੰਦ ਕਰੀ ਸੀ ਨਾ, ਵੀ ਹੁਣ ਮੈਂ ਮੁੰਡਾ ਪਸੰਦ ਕਰੂੰਗਾ, ਔਰ ਵੀ ਮੈਨੂੰ ਮੁੰਡਾ ਬਹੁਤ ਪਸੰਦ ਹੈ, ਔਰ ਮੈਨੂੰ ਪੱਕਾ ਯਕੀਨ ਆ ਵੀ ਉਹ ਤੈਨੂੰ ਵੀ ਬੜਾ ਪਸੰਦ ਆਊਗਾ। ਉਹ ਕਹਿੰਦੀ ਬਸ ਠੀਕ ਹੈ ਵੀਰੇ। ਤਾਂ ਹੁਣ ਉਹਦੀ ਜਿਹੜੀ ਮੁੰਡੇ ਦੀ ਭੈਣ ਹੁੰਦੀ ਆ, ਉਹਦੇ ਘਰੇ ਟਾਈਮ ਰੱਖ ਲੈਂਦੇ ਨੇ, ਦਿਨ ਰੱਖ ਲੈਂਦੇ ਨੇ ਕੁੜੀ ਦੇਖਣ ਦਾ। ਉੱਧਰੋਂ ਮੁੰਡੇ ਵਾਲੇ ਉੱਥੇ ਆ ਜਾਂਦੇ ਨੇ ਅਤੇ ਇੱਧਰੋਂ ਕੁੜੀ ਵਾਲੇ ਇਹ ਚਲੇ ਜਾਂਦੇ ਨੇ ਸਾਰੇ। ਜਦੋਂ ਜਾਂਦੇ ਨੇ, ਗੱਲਬਾਤ ਹੁੰਦੀ ਹੈ, ਚਾਹ ਪਾਣੀ ਪੀਂਦੇ ਨੇ, ਤਾਂ ਕਮਲ ਬਿਲਕੁਲ ਸਿਰ ਉੱਪਰ ਨਹੀਂ ਚੱਕਦੀ, ਨੀਵੀਂ ਪਾਈ ਬੈਠੀ ਰਹਿੰਦੀ ਹੈ।
ਤਾਂ ਉਹਦੀ ਭਾਬੀ ਉਹਨੂੰ ਛੇੜਦੀ ਆ, ਕਹਿੰਦੀ, ਕਮਲ, ਤੂੰ ਤਾਂ ਐਂ ਬਹਿ ਗਈ ਨੀਵੀਂ ਪਾ ਕੇ, ਕਹਿੰਦੀ, ਤੂੰ ਵੀ ਮੁੰਡੇ ਵੱਲ ਦੇਖ ਲੈ ਵੀ ਤੈਨੂੰ ਮੁੰਡਾ ਪਸੰਦ ਹੈ ਜਾਂ ਨਾ। ਉਹ ਨੀਵੀਂ ਪਾਈ 'ਚ ਹੀ ਕਹਿ ਦਿੰਦੀ ਆ ਵੀ ਭਾਬੀ, ਜੇ ਤੁਹਾਡੀ ਹਾਂ ਹੈ ਤਾਂ ਮੇਰੀ ਵੀ ਹਾਂ ਹੈ। ਇਹ ਗੱਲ ਮੁੰਡੇ ਦੇ ਮਾਂ ਪਿਓ ਨੂੰ ਬਹੁਤ ਵਧੀਆ ਲੱਗਦੀ ਆ। ਉਹ ਕਹਿੰਦੇ ਵੀ ਕੁੜੀ ਤਾਂ ਬਹੁਤ ਵਧੀਆ, ਵੀ ਇੰਨੀ ਪੜ੍ਹੀ ਲਿਖੀ ਕੁੜੀ, ਅੱਜ ਕੱਲ੍ਹ ਦੇ ਬੱਚੇ ਕਿੱਥੋਂ ਇਹ ਗੱਲਾਂ ਕਰਦੇ ਨੇ, ਉਹ ਤਾਂ ਖੁਦ ਦੇਖਦੇ ਨੇ। ਅਤੇ ਉਹ ਕਹਿੰਦੇ ਵੀ ਸਾਨੂੰ ਕੁੜੀ ਪਸੰਦ ਹੈ। ਤਾਂ ਫਿਰ ਮੁੰਡੇ ਨੂੰ ਪੁੱਛਿਆ ਜਾਂਦਾ ਹੈ। ਮੁੰਡਾ ਕਹਿੰਦਾ ਵੀ, ਉਹਨੂੰ ਕਹਿੰਦੇ ਵੀ ਕਾਕਾ, ਤੂੰ ਦੱਸ, ਤੈਨੂੰ ਭਾਈ ਕੁੜੀ ਜੇ ਪਸੰਦ ਹੈ ਤਾਂ ਆਪਾਂ ਸ਼ਗਨ ਕਰ ਦਾਂਗੇ, ਨਹੀਂ ਤੁਸੀਂ ਆਪਦੇ ਰਾਹ, ਅਸੀਂ ਆਪਦੇ ਰਾਹ। ਉਹ ਦੇਖ ਕੇ ਕਹਿੰਦਾ ਵੀ ਮੈਨੂੰ ਤਾਂ, ਕਹਿੰਦਾ, ਕੁੜੀ ਪਸੰਦ ਹੈ। ਤਾਂ ਜਦੋਂ ਉਹਦੀ ਆਵਾਜ਼ ਸੁਣਦੀ ਹੈ ਕਮਲ, ਉਹ ਨੀਵੀਂ ਪਾਈ ਬੈਠੀ ਹੁੰਦੀ ਆ, ਉਹ ਦੇਖਦੀ ਆ ਵੀ ਆਵਾਜ਼ ਤਾਂ ਜਾਣੀ ਪਛਾਣੀ ਹੈ। ਉਹ ਇੱਕਦਮ ਉੱਪਰ ਮੂੰਹ ਚੱਕਦੀ ਆ ਤਾਂ ਸਾਹਮਣੇ ਮਨਵੀਰ ਖੜ੍ਹਾ ਹੁੰਦਾ। ਉਹ ਸੋਚਦੀ ਹੈ ਵੀ ਹੈਂ, ਇਹ 6 ਸਾਲ ਬਾਅਦ ਕਿੱਥੋਂ ਆ ਗਿਆ ਮੇਰੀ ਲਾਈਫ 'ਚ। ਚਲੋ ਜੀ, ਪੱਕ ਠੱਕ ਹੋ ਜਾਂਦੀ ਹੈ, ਘਰ ਨੂੰ ਆ ਜਾਂਦੇ ਨੇ। ਉਹ ਮਨਵੀਰ ਆਪਦੀ ਭੈਣ ਤੋਂ ਉਹਨਾਂ ਦਾ ਨੰਬਰ ਲੈ ਲੈਂਦਾ, ਕਿਉਂਕਿ 6 ਸਾਲ ਬਾਅਦ ਨੰਬਰ ਸਭ ਦੇ ਬਦਲੇ ਹੁੰਦੇ ਨੇ। ਉਹਨਾਂ ਤੋਂ ਫੋਨ ਨੰਬਰ ਲੈ ਕੇ ਹੁਣ ਉਹ ਕਮਲ ਨੂੰ ਫੋਨ ਕਰਦਾ। ਜਦੋਂ ਮਨਵੀਰ ਨੇ ਕਮਲ ਨੂੰ ਫੋਨ ਕਰਿਆ ਤਾਂ ਕਮਲ ਨੇ ਫੋਨ ਚੱਕਿਆ, ਤਾਂ ਉਹਨੂੰ ਕਹਿੰਦੀ ਵੀ ਤੂੰ ਪਹਿਲਾਂ ਤਾਂ, ਕਹਿੰਦੀ, ਮੈਨੂੰ ਫੋਨ ਨਹੀਂ ਸੀ ਕਰ ਸਕਦਾ ਵੀ ਮੇਰੇ ਲਈ ਰਿਸ਼ਤੇ ਵਾਸਤੇ ਤੂੰ ਆ ਰਿਹਾ। ਨਾਲੇ ਕਹਿੰਦੀ, ਮੈਨੂੰ ਐਂ ਦੱਸ ਵੀ ਤੂੰ 6 ਸਾਲ ਕਿੱਥੇ ਰਿਹਾ, ਤੂੰ ਕੈਨੇਡਾ ਕਦੋਂ ਵਗ ਗਿਆ? ਉਹ ਕਹਿੰਦਾ, ਤੂੰ ਅੱਜ ਵੀ ਮੈਨੂੰ ਕੋਈ ਗੱਲ ਨਹੀਂ ਕਰਨ ਦੇ ਰਹੀ। ਕਹਿੰਦਾ, ਉਸ ਵੇਲੇ ਵੀ, ਕਹਿੰਦਾ, ਤੈਂ ਮੈਨੂੰ ਕੋਈ ਗੱਲ ਨਹੀਂ ਸੀ ਕਰਨ ਦਿੱਤੀ, ਰੁੱਸ ਗਈ ਸੀ ਤੂੰ ਮੇਰੇ ਨਾਲ। ਤਾਂ ਹੁਣ ਉਹ ਚੁੱਪ ਕਰ ਜਾਂਦੀ ਹੈ। ਉਹ ਕਹਿੰਦੀ, ਦੱਸ। ਉਹ ਕਹਿੰਦਾ, ਪਹਿਲਾਂ ਤਾਂ ਮੈਥੋਂ ਮੈਨੂੰ ਪੁੱਛੇਂਗੀ ਨਹੀਂ ਵੀ ਮੈਂ ਤੇਰੇ ਭਰਾ ਦੇ ਵਿਆਹ ਵਿੱਚ ਕਿਵੇਂ ਆਇਆ? ਅਤੇ ਉਹ ਕਹਿੰਦੀ, ਹਾਂ ਦੱਸ ਕਿਵੇਂ ਆਇਆ? ਕਹਿੰਦਾ, ਕਮਲੀਏ, ਮੈਂ ਤੇਰੇ ਭਰਾ ਦੇ ਵਿਆਹ 'ਚ ਤੁਹਾਡੇ ਵੱਲੋਂ ਨਹੀਂ ਸੀ ਆਇਆ, ਅਸੀਂ ਤਾਂ ਕੁੜੀ ਵਾਲਿਆਂ ਵੱਲੋਂ ਆਏ ਸੀ। ਅੱਜ ਵੀ ਤਾਂ, ਕਹਿੰਦਾ, ਆਪਣਾ ਰਿਸ਼ਤਾ ਤੇਰੀ ਭਾਬੀ ਨੇ ਹੀ ਕਰਾਇਆ। ਮੇਰੀ ਭੈਣ ਤੇਰੀ ਭਾਬੀ ਦੀ ਬਹੁਤ ਪੱਕੀ ਬੈਸਟ ਫਰੈਂਡ ਸੀ, ਕਹਿੰਦਾ, ਇਸ ਲਈ ਸਾਡੇ ਉੱਧਰ ਉੱਧਰ ਹੀ ਘਰੇ ਆਉਣਾ ਜਾਣਾ ਸੀ, ਅਸੀਂ ਵੀ ਉਹਨਾਂ ਦੇ ਦੁੱਖ ਸੁੱਖ 'ਚ ਜਾਂਦੇ ਸੀ, ਉਹ ਵੀ ਸਾਡੇ ਆਉਂਦੇ ਸੀ, ਵੀ ਸਾਡੇ ਦੋਹਾਂ ਪਰਿਵਾਰਾਂ ਦੀ ਬਹੁਤ ਬਣਦੀ ਸੀ, ਵੀ ਇਸ ਕਰਕੇ ਮੈਂ ਤੇਰੇ ਭਰਾ ਦੇ ਵਿਆਹ 'ਚ ਆਇਆ ਸੀ ਕੁੜੀ ਵਾਲਿਆਂ ਵੱਲੋਂ। ਕਹਿੰਦਾ, ਤੈਂ ਤਾਂ ਮੈਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ ਉਦੋਂ, ਕੋਈ ਸਫਾਈ ਨਹੀਂ ਮੇਰੇ ਤੋਂ ਤਾਂ ਮੈਨੂੰ ਦੇਣ ਦਿੱਤੀ। ਤਾਂ ਹੁਣ ਉਹ ਬੜਾ ਪਛਤਾਉਂਦੀ ਆ। ਉਹਨੂੰ ਕਹਿੰਦੀ, ਚੱਲ ਠੀਕ ਹੈ, ਠੀਕ ਹੈ, ਕਹਿੰਦੀ ਹੁਣ ਵੀ, ਕਿਉਂਕਿ ਗੁੱਸੇਖੋਰ ਹੈਗੀ, ਕਹਿੰਦੀ, ਚੱਲ ਕੋਈ ਨਾ, ਹੁਣ ਆਪਣਾ ਵਿਆਹ ਹੋ ਗਿਆ, ਬਸ ਹੋ ਜੂਗਾ।
ਚਲੋ ਜੀ, ਉਹ ਕਹਿੰਦੀ, ਫਿਰ ਤੈਂ ਮੈਨੂੰ ਫੋਨ ਕਰਕੇ ਕਿਉਂ ਨਾ ਦੱਸਿਆ ਜਦ ਤੂੰ ਆ ਗਿਆ ਸੀ? ਤੇ ਉਹ ਕਹਿੰਦਾ, ਹੁਣ ਮੈਂ ਤੈਨੂੰ ਤਾਂ ਨਹੀਂ ਕਹਿੰਦਾ ਦੱਸਿਆ ਵੀ ਜਦੋਂ ਤੂੰ ਮੈਨੂੰ ਅਚਾਨਕ ਦੇਖੇਂਗੀ, ਫਿਰ ਤੂੰ ਵੀ ਸੋਚਦੀ ਤਾਂ ਰਹੇਂਗੀ ਜਾ ਕੇ ਘਰੇ ਵੀ ਇਹ ਕਿੱਥੋਂ ਆ ਗਿਆ 6 ਸਾਲ ਬਾਅਦ ਮੇਰੀ ਲਾਈਫ 'ਚ। ਕਹਿੰਦਾ, ਮੈਂ ਤੈਨੂੰ ਪਹਿਲਾਂ ਤਾਂ ਨਹੀਂ ਦੱਸਿਆ। ਕਹਿੰਦਾ, ਤੈਂ ਮੈਨੂੰ 6 ਸਾਲ ਝੋਰਾ ਲਾ ਕੇ ਰੱਖਿਆ, ਕਹਿੰਦਾ, ਮੈਂ ਵੀ ਤੈਨੂੰ ਝੋਰਾ ਲਾਉਣਾ ਚਾਹੁੰਦਾ ਸੀ। ਚਲੋ ਜੀ, ਹੁਣ ਵਧੀਆ ਵਿਆਹ ਹੁੰਦਾ ਉਹਨਾਂ ਦਾ ਤੇ ਉਹਦੀ ਭਾਬੀ ਉਹਨੂੰ ਕਹਿੰਦੀ ਹੈ ਕਮਲ ਨੂੰ, ਕਹਿੰਦੀ ਵੀ ਕਮਲੀਏ, ਮੈਨੂੰ ਤਾਂ ਉੱਦਾਂ ਦਾ ਹੀ ਪਤਾ ਸੀ ਵੀ ਤੂੰ ਇਹਨੂੰ ਪਿਆਰ ਕਰਦੀ ਸੀ ਮੁੰਡੇ ਨੂੰ, ਮਨਵੀਰ ਨੂੰ, ਕਿਉਂਕਿ ਉਹਨੇ ਆਪਦੀ ਭੈਣ ਨੂੰ ਦੱਸਤਾ ਸੀ, ਉਹਦੀ ਭੈਣ ਨੇ ਮੈਨੂੰ ਦੱਸਤਾ ਸੀ ਵੀ ਤੇਰੀ ਨਣਦ ਮੇਰੇ ਭਰਾ ਨੂੰ ਪਿਆਰ ਕਰਦੀ ਸੀ। ਵੀ ਵਿਆਹ ਦੇ ਵਿੱਚ ਐਂ ਕਰਕੇ ਉਹਨਾਂ ਦਾ ਪਤਾ ਨਹੀਂ ਕੀ ਰੌਲਾ ਪੈ ਗਿਆ ਵੀ ਉਹ ਬੁਲਾਉਣੋਂ ਹਟ ਗਈ ਮੇਰੇ ਭਰਾ ਨੂੰ। ਫੇਰ ਉਹਦੀ ਭਾਬੀ ਕਹਿੰਦੀ, ਮੈਂ ਹੀ ਉਹਨੂੰ ਭੇਜਿਆ ਸੀ, ਕਿਹਾ ਸੀ ਆਪਦੀ ਫਰੈਂਡ ਨੂੰ ਵੀ ਤੂੰ ਆਪਦੇ ਭਰਾ ਨੂੰ ਤੁਸੀਂ ਬਾਹਰ ਭੇਜੋ, ਮੇਰੀ ਨਣਦ ਬਾਹਰ ਸੈੱਟ ਹੋਣ ਲਈ ਕਹਿੰਦੀ ਹੈ। ਇਸ ਲਈ ਉਹਦੀ ਭਾਬੀ ਕਹਿੰਦੀ ਵੀ ਉਹ ਮੇਰੇ ਕਹੇ ਤੋਂ ਹੀ ਬਾਹਰ ਗਏ ਸੀ। ਕਹਿੰਦੀ, ਮੈਂ ਤੈਨੂੰ ਪੁੱਛਦੀ ਤਾਂ ਰਹਿੰਦੀ ਸੀ ਵੀ ਤੂੰ ਉਦਾਸ ਕਿਉਂ ਰਹਿੰਦੀ ਹੈ, ਤੇ ਕਹਿੰਦੀ ਤੈਂ ਮੈਨੂੰ ਕਦੇ ਦੱਸਿਆ ਨਹੀਂ, ਜਦੋਂ ਕਿ ਮੈਨੂੰ ਸਾਰਾ ਕੁਝ ਪਤਾ ਸੀ। ਫਿਰ ਕਹਿੰਦੀ, ਮੈਂ ਹੀ ਉਹਨੂੰ ਮੁੰਡੇ ਨੂੰ ਉਹਨਾਂ ਦੇ ਘਰਦਿਆਂ ਨੂੰ ਕਹਿ ਕੇ ਬਾਹਰ ਭੇਜਿਆ ਸੀ, ਹੁਣ ਉਹ 6 ਸਾਲ ਬਾਅਦ ਆਇਆ ਸੀ। ਕਹਿੰਦੀ, ਇਸ ਲਈ ਇੱਕਦਮ ਤੇਰੇ ਲਈ ਹਾਂ ਹੋ ਗਈ ਰਿਸ਼ਤੇ ਦੀ, ਤੂੰ ਬਾਹਰ ਜਾਣ ਨੂੰ ਕਹਿੰਦੀ ਸੀ। ਤੇ ਕਹਿੰਦੀ, ਮੈਂ ਤੈਨੂੰ ਤਾਂ ਨਹੀਂ ਉਹਦੀ ਉਹ ਫਿਰ ਕਮਲ ਕਹਿੰਦੀ, ਭਾਬੀ ਤੈਂ ਮੈਨੂੰ ਉੱਦਣ ਦਾ ਦੱਸਿਆ ਕਿਉਂ ਨਹੀਂ? ਉਹ ਕਹਿੰਦੀ, ਮੈਂ ਤੇਰੇ ਤੋਂ ਡਰਦੀ ਸੀ ਕਿਉਂਕਿ ਤੇਰੇ ਭਰਾ ਨੇ ਮੈਨੂੰ ਕਹਿੰਦੀ ਦੱਸਿਆ ਹੋਇਆ ਸੀ ਪਹਿਲਾਂ ਹੀ ਵੀ ਇਹਦੇ ਨਾਲ ਕਦੇ ਕੋਈ ਪੰਗਾ ਨਾ ਲਈਂ, ਜਿੱਦੀ ਨਾ, ਵੀ ਇਹ ਬਹੁਤ ਆਕੜਖੋਰ ਹੈ, ਵੀ ਛੇਤੀ ਛੇਤੀ ਮੰਨਦੀ ਨਹੀਂ, ਇਹ ਜਿੱਦੀ ਸੁਭਾਅ ਦੀ ਹੈ। ਤਾਂ ਹੁਣ ਭੱਜ ਕੇ ਕਮਲ ਆਪਦੀ ਭਾਬੀ ਨੂੰ ਉਹਨੂੰ ਗਲ ਨਾਲ ਲੱਗ ਕੇ ਮਿਲਦੀ ਹੈ ਉਹਦੇ। ਤਾਂ ਹੁਣ ਉਹਨਾਂ ਦਾ ਵਿਆਹ ਹੋ ਜਾਂਦਾ ਹੈ ਵਧੀਆ, ਕਿਉਂਕਿ ਇਹ ਵੀ ਲੈਂਡਲੋਰਡ ਸੀ, ਉਹ ਵੀ ਅਮੀਰ ਸੀ, ਮੁੰਡੇ ਵਾਲੇ ਵੀ ਘਰੋਂ। ਬਹੁਤ ਸੋਹਣਾ ਵਿਆਹ ਕਰਦੇ ਨੇ ਤੇ ਅੱਜ ਕੱਲ੍ਹ ਉਹ ਕਮਲ ਤੇ ਮਨਵੀਰ ਕੈਨੇਡਾ 'ਚ ਸੈੱਟ ਨੇ। ਤੇ ਇੰਨੀ ਕੁ ਕਹਾਣੀ ਹੈ ਜੀ, ਖੁਸ਼ ਨੇ ਉਹ ਆਪਦੀ ਲਾਈਫ 'ਚ। ਸੋ ਕੀ ਨੇ ਤੁਹਾਡੇ ਵਿਚਾਰ, ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਮਿਲਦੇ ਹਾਂ ਫਿਰ ਕਿਸੇ ਹੋਰ ਸੱਚੀ ਕਹਾਣੀ ਨਾਲ। ਧੰਨਵਾਦ ਜੀ।